ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫਿਰ ਤੋਂ ਸਟੇਜ ਦੇ ਉੱਤੇ ਵਾਢਾ ਐਲਾਨ ਕਰ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਡੇਢ ਸਾਲ ਰਹਿ ਗਿਆ ਹੈ ਤੇ ਡੇਢ ਸਾਲ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਲਿਆਓ ਤੇ ਤੁਹਾਡੇ ਚਿਹਰੇ ਦੇ ਉੱਤੇ ਦੁਆਰਾ ਖੁਸ਼ੀ ਆਉਣਗੀਆਂ ਸੁਖਵੀਰ ਸਿੰਘ ਬਾਦਲ ਨੇ ਦੁੱਧੇ ਪਾਸੇ ਆਮ ਆਦਮੀ ਪਾਰਟੀ ਨੂੰ ਲਲਕਾਰਿਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਸੁਖਵੀਰ ਸਿੰਘ ਬਾਦਲ ਤੁਹਾਡੇ ਨਾਲ ਹੈ ਉਹਨਾਂ ਚਿਰ ਅਸੀਂ ਜ਼ਮੀਨਾਂ ਦੇ ਉੱਤੇ ਕਬਜ਼ਾ ਤੱਕ ਨਹੀਂ ਹੋਣ ਦਵਾਗੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੀ ਆਮ ਆਦਮੀ ਪਾਰਟੀ ਤੇ ਉਥੇ ਹੀ 10 ਸਾਲ ਬਹੁਤ ਹੋ ਗਏ ਨੇ ਬਹੁਤ ਬਰਬਾਦ ਕਰ ਲਿਆ ਸਮਾਂ ਤੇ ਹੁਣ ਇਸ ਸਮੇਂ ਦੀ ਕਦਰ ਪਾਉ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਓ ਤੇ ਡੇਢ ਸਾਲ ਰਹਿ ਗਏ ਤੇ 1.5 ਸਾਲ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦਾ ਪਤਾ ਸਾਫ ਜਲਦ ਕਰਾਂਗੇ ਤੇ ਸੁਖਵੀਰ ਸਿੰਘ ਬਾਦਲ ਨੇ ਜਿਹੜਾ ਕਿ ਸਟੇਜ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਲਲਕਾਰਿਆ ਹੋਰ ਕੀ ਕਹਿਣਾ ਆਓ ਤੁਹਾਨੂੰ ਪਹਿਲਾਂ ਸੁਣਾਉਨੇ ਆ ਅਰਗੂਮੈਂਟੇਸ਼ਨ ਸ਼ੁਰੂ ਕਰਾਂਗੇ 29 ਤਰੀਕ ਦਾਸੂ ਦੇ ਤੁਹਾਨੂੰ ਅਨੇਕ ਲਾਡਾਂ ਤੋਂ ਅਪਰ ਬੇਨਤੀ ਕਰਾਂ ਸਾਰੇ ਪਿੰਡਾਂ ਤੁਸੀਂ ਆਹੋ ਥੋੜੀ ਲੜਾਈ ਲੜ ਰਹੇ ਆ ਮੈਂ ਤੁਹਾਨੂੰ ਐਂਦੀ ਦੱਸ ਦਿੰਦਾ ਜਦੋਂ ਦਾ ਮੈਂ ਹੈਗਾ زمین نہیں جان باقی گل ہو رہی ہے آ ڈیڑھ سال چالی دل کی سرکار لیا دوسے چہرے میں خوشیاں آ دوں گا آ جاک اتوں جتنے گیا آ سو روپئے دو سو کرتا رہے ਆਪ ਪਾਰਕਾੁਰ ਕਾ ਨਹੀਂ ਬਣਾਈ ਜਾਂ ਮੈਨੂੰ ਦਿੱਤੇ ਪੈਸੇ ਪਰ ਕੋਈ ਲੋਕ ਵੀ ਐਜੇ ਜਿਨ੍ਹਾਂ ਨੇ ਤਰਫ ਕੋਲੇ ਜਾਂਦੇ ਸਾਰੀਆਂ ਚੀਜ਼ਾਂ ਜਿੰਨੇ ਜ ਮੈਂ ਆ ਜਾਂਦੀ ਐ ਮੈਂ ਇੱਧਾ ਵਟਾ ਮੈਂ ਪਾਰਟੀ ਤੋਂ ਵਟਾ ਐ ਮੈਨੂੰ ਦੱਸਣਾ ਚਾਹਣਾ ਸੁਖਵੀਰ ਸਿੰਘ ਬਾਦਲ ਵੀ ਪਾਰਟੀ ਨੂੰ ਛੱਡ ਦੇਣਾ ਸੁਖਵੀਰ ਸਿੰਘ ਬਾਦਲ ਨੂੰ ਵੀ ਸੱਥ ਨਹੀਂ ਕਰਨੀ ਪਾਉਣਾ ਕਿਸਨੇ ਆ ਸਾਰੀ ਅਕਾਲੀ ਸ਼ਰੂਪ ਦੀ ਕਾਲੀ ਦਲ ਦੀ ਐ ਥੋਡੇ ਆਜਣੀ ਪਾਰਟੀ ਐ ਥੋਡੇ ਬਜ਼ੁਰਗਾਂ ਦੀ ਪਾਰਟੀ ਐ ਅਕਾਲੀ ਦਾ 103000 ਪਰਾ ਦੀ ਪਾਰਟੀ ਐ ਕੌਮ ਦੀ ਜਥੇਬੰਦੀ ਐ ਖਾਸ ਕਰਕੇ ਪੰਥ ਦੀ ਜਥੇਬੰਦੀ ਐ ਪੰਜਾਬ ਦੀ ਜਥੇਬੰਦੀ ਐ ਦੂਜੇ ਸਾਰੇ ਦਿੱਲੀ ਦੀ ਲੁੱਟੇਰੀਆਂ ਦੂਜੀਆਂ ਪਾਰਟੀਆਂ ਐ ਇਸ ਕਰਕੇ ਇਸ ਪਾਰਟੀ ਦੀ ਜੜਾ ਇੰਨੀ ਮਜ਼ਬੂਤ ਐ ਚਲੋ 10 ਸਾਲ ਥੱਕੀ ਵੱਜ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸੇ ਕੋ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਪਰ ਮਾਦ ਨੂੰ ਦੱਸਦਾ ਆਪਣੀ ਫੌਜ ਹੁਣ ਫਿਰ ਤੋਂ ਤਿਆਰ ਹੈ ਮੈਂ ਤਾਂ ਪਿੱਟਾ ਘੁੰਮਦਾ ਰਹਿਣਾ ਹੈ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਫਿਰ ਥੋਡੀ ਸਰਕਾਰ ਰਹੂਗੀ ਵਹੀ ਜ਼ਮੀਨਾਂ ਜਿਹੋਨਾਂ ਦੀ ਫਿਕਰ ਨਾ ਜਿਹੜੀ ਅੱਜ ਥੋਡੀ ਜੀ ਆਪਣੀ ਸਰਕਾਰ ਆ ਗਈ ਨਾ ਦੇਰੀ 34 ਕਰੋੜ ਦੀ 2 ਕਰੋੜ ਦੀ ਜਮੀਨ ਹੈ ਜਿਸ ਦਿਨ ਆਪਣੀ ਸਰਕਾਰ ਨੇ ਸੋਚੂ ਕਿ ਦੁਗਣੀ ਤਿਕਨੇ ਹੋ ਜਾਣਗੇ ਭਾਰਤ ਨੂੰ ਆਪ ਦੇਖੋ ਆ ਜਿਹੜੇ ਥੋਡੇ ਬਾਈਪਾਸ ਬਣਾਏ ਆ بن سکتا بس تن بڑھا لو اکالی دل نو تگڑا کرنا گدارا نو سبق سکھا ج ਆਪਣੀ ਮਾਂ ਪਾਰਟੀ ਦੇ ਮੇ ਵੱਡੇ ਪੰਜ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣੇ ਆ ਜਿਹੜੇ ਇਹ ਤਰੱਕੀ ਕਰਾਈ ਗਿਆ ਅਕਾਲੀ ਦਲ ਨੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਣੋ ਪਹੁੰਚ ਜਾਂਦਾ ਵੀ ਮਾ ਪਾਰਟੀ ਨੂੰ ਪਹੁੰਚ ਜਾਂਦਾ ਇਦੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਕਤੀ ਕਰਨਾ ਤਾਂ ਕਿ ਇਹ ਉੱਪਰ ਤਗੜੇ ਹੋ ਜਾ ਉਹਨੂੰ ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ ਮੈਂ ਪਹਿਲੇ ਵੀ ਕਿਆ ਕਿਹਾ ਸੀ ਆਪਾ ਮੁੱਲਾਂਪੁਰ ਉੱਤੇ ਮੇਨ ਲੋਰਿਕ ਇੱਕ ਦਫ਼ਤਰ ਖੋਲ ਰਿਆਂ ਜਿੱਥੇ ਓਐਸਡੀ ਮੇਰਾ ਅਫਸਰ ਉੱਥੇ ਕੰਮ ਕਰਦੇ ਰਹੂਗਾ ਕੱਲੇ ਧਾਕੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ ਦੀ ਵੀ ਕਮੀ ਨਹੀਂ ਉਹ ਜਿੱਦਣ ਦਫ਼ਤਰ ਖੋਲ ਦਿੱਤਾ ਮੈਂ 15 ਵੀ ਦਿਨਾਂ ਦੇ ਅੰਦਰ ਅੰਦਰ ਪੰਜ ਆ ਗਏ ਜਿੰਨਾ ਬਾਰੇ ਆਪਾਂ ਨੂੰ ਕੋਈ ਪਤਾ ਹੀ ਨਹੀਂ ਸੀ ਕੋ ਹੈ ਕੋਣ ਅੱਜ ਹਾਲਾਤ ਪਿਛਲੇ ਸਾਢੇ 3 ਸਾਲਾਂ 'ਚ ਐਜੇ ਪੰਜਾਬ 'ਚ ਬਣ ਗਏ ਕਿ ਇੱਥੇ ਰਹਿਣਾ ਔਖਾ ਹੋ ਗਿਆ ਇਹ ਕਰ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ ਘਰ ਦਾ ਘਰ ਦਾ ਹੀ ਹੁੰਦਾ ਬਾਹਰਲੇ ਬਾਹਰਲੇ ਸ਼੍ਰੋਮਣੀ ਅਕਾਲੀ ਦਲ ਛੋਟੀ ਪਾਰਟੀ ਹੈ ਖੇਤਰੀ ਪਾਰਟੀ ਹੈ ਅਸੀਂ ਜਿਉਣਾ ਪਰਦਾ ਤੁਹਾਡੇ ਵਾਸਤੇ ਹੈ ਸਾਡੀ ਸੋਚ ਪੰਜਾਬ ਹੈ ਪੰਜਾਬ ਦੀ ਕਿਸਾਨੀ ਹੈ ਗਰੀਬ ਹੈ ਪੰਜਾਬ ਦੀ ਤਰੱਕੀ ਹੈ ਤਾਂ ਹੀਓ ਤੁਸੀਂ ਦੇਖੋ ਅਕਾਲੀ ਦਲ ਦੀ ਸਰਕਾਰ ਜੀ ਪੰਜਾਬ ਰੱਖੀ ਹੋਈ ਹੈ ਨਹੀਂ ਤਾਂ ਇੱਟ ਨਹੀਂ ਲੱਗੀ ਤੁਹਾਡੇ ਸਾਹਮਣੇ 10 ਸਾਲ ਹੈ ਪੰਜ ਸਾਲ ਕਾਂਗਰਸ ਦੇ ਇੱਕ ਐਕਟ ਨਹੀਂ ਲੱਗੀ ਹੁਣ ਆ ਪੰਜ ਸਾਲ ਆ ਖਰਾਬ ਹੋ ਗਏ ਤੇ ਜਦੋਂ ਪਹਿਲੇ 10 ਸਾਲ ਸੀ ਦੇਖੋ ਕਿਵੇਂ ਰੋਜ਼ ਕੋਈ ਸੜਕਾਂ ਨਿਕਲ ਰਿਆ ਸੀ ਕੋਈ ਹਾਈਵੇ ਨਿਕਲ ਰਿਆ ਸੀ ਕਿਤੇ ਘਰ ਪਰ ਬਰਾਂ ਬਣਦੇ ਸੀ ਕਿਤੇ 에어ਪੋਰਟ ਬਣਦੇ ਸੀ ਆਂਡਾ ਆਦਾਂ ਸ਼ਕਨ ਪੇਛੇ ਗਰੀਬ ਨੂੰ ਕਿਸਾਨ ਨੂੰ ਹਰ ਸਹੂਲਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਇਹਦੇ ਮਗਰਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 200000 ਖੁੱਗਾ ਅਕਵਾਇਰ ਕਰ ਰਹੇ ਹੈ 24000 ਇੰਨਾ ਹੀ 20 25000 ਜਲੰਧਰ ਤੇ ਇੰਨਾ ਹੀ 20 25000 ਅੰਮ੍ਰਿਤਸਰ ਤੇ ਪਟਿਆਲਾ

ਬੈਂਕ ਡੈਟ ਤੇ ਸੀਐਲਯੂ ਦੇ ਐਪਲੀਕੇਸ਼ਨ ਲੈ ਲਾਂਗੇ ਜਿਹਦੀ ਆਪਾਂ ਜਿਹੜਾ ਕਰੋੜ ਰੁਪਇਆ ਦਊਗਾ ਕਿੱਲੇ ਮਗਰ ਉਹਨਾਂ ਨੇ ਕਰੋੜ ਰੁਪਇਆ ਕਿੱਲਾ ਹੀ ਮਗਰ ਰੇਟ ਰੱਖਿਆ ਕੋਈ ਕਲੋਨੀ ਕਟਨਲਾ 70 ਏਕੜ ਕੇ ਕਿੱਲੇ ਵਾਲਾ ਕੋਈ 400 ਏਕੜ ਵਾਲਾ ਕੋਈ 100 ਏਕੜ ਵਾਲਾ ਉਹਨਾਂ ਤੋਂ ਕਰੋੜ-ਕਰੋੜ ਪੈਕੇ ਉਹਨਾਂ ਨੇ ਪੈਸਾ ਇਕੱਠਾ ਕਰਨਾ ਤੇ ਇਹ ਜਿਹੜੀ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸਣਾ ਹੈ ਜਿਸ ਦਿਨ ਆ ਨੋਟਿਸ ਐਕੁਇਜ਼ੀਸ਼ਨ ਦਾ ਆ ਗਿਆ। ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ। ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰਤ ਨਹੀਂ ਹੁੰਦਾ ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ। ਜਿਹੜੇ ਕਿਸਾਨੀ ਕਰਦਾ ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜੋ ਦੀ ਛੇੜਦੇ ਨਹੀਂ। ਮਤਲਬ ਆ ਤੁਹਾਡੀ ਇਹ ਜ਼ਮੀਨ ਕਿੱਥੇ ਭਾਵੇਂ ਕਰੋੜ ਰੁਪਏ ਸੀ 2 ਕਰੋੜ ਦੀ 20 ਲੱਖ ਦੀ ਬਣ ਜਾਣੀ ਹੈ। ਮਾਤ ਨੂੰ ਇੱਕ ਗੱਲ ਦਿਨੋ ਕੇ ਕੇ ਜਾਣੇ ਤੇ ਬਚਨ ਦੇਣੇ ਕੁਛ ਮਰਜੀ ਹੋ ਜੇ ਤੁਹਾਡੀ ਜ਼ਮੀਨ ਦੀ ਘਰ ਹੋਣ ਦਾ ਮਾਇਨੈ ਅਕਾਲੀ ਦਲ ਫਰੂਦੀ ਪਾਰਟੀ ਹੈ ਅਸੀਂ ਲੜਨਾ ਹੈ ਕਾ ਚੋਰਾਂ ਦੇ ਖਿਲਾਫ ਅਕਾਲੀ ਦਲ ਨੂੰ ਤਕੜੇ ਕਰ ਦਿਓ ਤੁਹਾਡੀਆਂ 90% ਕੁਝ ਨਸੀਬਤਾ ਖਤਮ ਹੋ ਜਾਂਦੀ ਹੈ ਅਕਾਲੀ ਦਲ ਤਕੜੇ ਹੁੰਦੇ ਆ ਤੁਸੀਂ ਦੇਖ ਲਿਆ ਜੇ 10 ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ ਸੋਦੇ ਗੁਰੂ ਧਾਮਾਂ ਦੇ ਕਬਜ਼ਾ ਕਰ ਗਏ ਤਾਂ ਤਖਤੂਰ ਸਾਹਿਬ ਦੇ ਕਬਜ਼ਾ ਕਰ ਗਏ ਤਾਂ ਪੱਟਾ ਸਾਹਿਬ ਦੇ ਕਰਤਾ ਕਰ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰੇ ਐਜੀਪੀਸੀ ਤੋੜ ਕੇ ਹਰਿਆਣੇ ਦੀ ਲੱਗ ਬਣਾ ਕੇ ਕਬਜ਼ਾ ਕਰਕੇ ਫਿਰ ਐਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਆ ਜਿਹੜੇ ਇਹਨਾਂ ਨੇ ਗਰਦਾਰ ਆਪਣੀ ਪਾਰਟੀ ਤੋਂ ਖੜੇ ਕੀਤੇ ਆ ਆ ਸਾਰੇ ਏਜੰਸੀਆਂ ਨਾਲ ਲੜ ਕੇ ਨਿਸ਼ਾਨਾ ਇੱਕੋ ਇੱਕ ਹੈ ਅਸੀਂ ਕਾਲੀ ਦਲ ਨੂੰ ਕਮਜ਼ੋਰ ਕਰ ਦਈਏ ਕਿਉਂਕਿ ਕਾਲੀ ਦਲੀ ਹੈ ਜਿਹੜੀ ਲੜਾਈ ਲੜਦਾ ਹੈ ਆ ਦਿੱਲੀ ਵਾਲੀ ਪਾਰਟੀਆਂ ਨਾਲ ਇਸ ਕਰਕੇ ਮੈਂ ਜਿਆਦਾ ਸਮਰਥਨ ਲੈਣਾ ਚਾਹੁੰਦਾ ਕਿਉਂਕਿ ਅੱਗੇ ਜਾਣਾ ਹੈ 29 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਟਾ ਦੇ ਦਫ਼ਤਰ ਸਾਹਮਣੇ ਉਹਦੇ ਉਪਰ ਬਾਅਦ ਤੋਂ ਐਜੂਕੇਸ਼ਨ ਸ਼ੁਰੂ ਕਰਾਂਗੇ 29 ਤਰੀਕ ਦਾਸਮ ਦੇ ਲੁਧਿਆਣੇ ਗਲਾਟਾ ਦੇ ਦਫ਼ਤਰ ਤੱਕ ਬੇਨਤੀ ਕਰਾਂ ਸਾਰੇ ਪਿੰਡੋਂ ਤੁਸੀਂ ਆਓ ਥੋੜੀ ਲੜਾਈ ਲੜ ਰਹੀ ਹੈ